ਜਿਨ੍ਹਾਂ ਦੇ BA ਦੇ ਵਿੱਚੋਂ 55% ਤੋਂ ਘੱਟ ਨੰਬਰ ਹੈ, ਲੱਖਾਂ ਰੁਪਏ ਲਾ ਕੇ ਤੁਸੀਂ ਡਿਗਰੀਆਂ ਕੀਤੀਆਂ, BEd ਕੀਤੀ, ਤੁਸੀਂ ਪੈਸੇ ਬਰਬਾਦ ਕੀਤੇ, ਤੁਸੀਂ PSTET ਪਾਸ ਕੀਤਾ, ਕੋਚਿੰਗ ਇੰਸਟੀਚਿਊਟਾਂ ਨੂੰ 20-20 ਹਜ਼ਾਰ ਰੁਪਇਆ, 10-10 ਹਜ਼ਾਰ ਰੁਪਇਆ ਦਿੱਤਾ। ਤੁਹਾਡੀਆਂ ਜੜ੍ਹਾਂ 'ਚ ਬੈਠਣ ਵਾਲੇ ਆ ਆਹ ਕੁਝ ਲੋਕ ਤੁਹਾਡੇ ਵਿਰੋਧੀ ਨੇ। ਕਿਹੜੇ ਲੋਕ ਆ, ਉਹ ਤੁਹਾਨੂੰ ਦੱਸਣ ਜਾ ਰਿਹਾ ਮੈਂ। ਤੁਸੀਂ ਆਹ ਦੇਖ ਸਕਦੇ ਹੋ ਤੁਹਾਡੇ ਥੰਬਨੇਲ ਦੇ ਉੱਪਰ ਕੀ ਲਿਖਿਆ, ਤੁਹਾਡੀ ਜਿਹੜੀ ਇਹ ਕਵਰ ਪੇਜ ਤੇ ਕੀ ਲਿਖਿਆ ਕਿ master cadre 2025, 2025 ਦੇ ਵਿੱਚ ਜਿਹੜੀ 55% ਰੱਦ ਨਹੀਂ ਹੋਏਗੀ, ਵਿਰੋਧੀਆਂ ਦਾ ਕਹਿਣਾ। ਉਹ ਵਿਰੋਧੀ ਕੌਣ ਹੈ, ਮੈਂ ਤੁਹਾਨੂੰ ਇਸ ਵੀਡੀਓ ਦੇ ਐਂਡ ਤੱਕ ਦੱਸਾਂਗਾ। ਤੁਹਾਡੇ 'ਚ ਹਿੰਮਤ ਹੈਗੀ, ਇਹਨਾਂ ਵਿਰੋਧੀਆਂ ਨੂੰ ਜਵਾਬ ਦਿਓ। ਜੇ ਤੁਸੀਂ ਚਾਹੁੰਦੇ ਹੋ ਕਿ ਉਹ ਵਿਰੋਧੀ ਸਾਡੇ ਨਾਲ master cadre ਦੇ ਵਿੱਚ, master cadre ਦੇ ਪੇਪਰ ਦੇ ਮੈਦਾਨ ਦੇ ਵਿੱਚ, ਰੜੇ ਮੈਦਾਨ 'ਚ ਬੈਠਣ ਕਿ ਸਾਨੂੰ ਪਤਾ ਲੱਗ ਜੇ ਤੁਸੀਂ 55% ਘੱਟ ਵਾਲਿਆਂ ਨੂੰ ਐਦਾਂ ਕਿਵੇਂ ਕਹਿ ਸਕਦੇ ਹੋ ਕਿ ਜੇ ਤੁਹਾਡੇ 'ਚ ਹਿੰਮਤ ਆ, ਤੁਸੀਂ ਕਿਤੇ ਸਿਫਾਰਸ਼ੀ ਟੱਟੂ ਹੋ, ਤੁਸੀਂ ਸਿਫਾਰਸ਼ੀ ਟੱਟੂ ਹੋ, ਤੁਸੀਂ PSTET ਪਾਸ ਕੀਤਾ, ਤੁਸੀਂ ਸਿਫਾਰਸ਼ਾਂ ਨਾਲ ਤੁਸੀਂ ਬੀਐਡਾਂ ਦੇ ਵਿੱਚ ਨੰਬਰ ਲੈਤੇ ਹੋਣੇ। ਇਹ ਉਹੋ ਜਿਹੇ ਸਟੂਡੈਂਟ ਹੋ ਸਕਦੇ ਆ, ਉਹਨਾਂ ਬਾਰੇ ਮੈਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਜਿਨ੍ਹਾਂ ਦੇ 55% ਤੋਂ ਘੱਟ ਨੰਬਰ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਦੇ ਨੀਚੇ ਜਾ ਕੇ ਰਿਪਲਾਈ ਕਰਨਾ, ਇਸ ਕਮੈਂਟ ਦੇ ਨੀਚੇ ਜਾ ਕੇ ਰਿਪਲਾਈ ਕਰਨਾ, ਸਵਾਲ ਪੁੱਛਣਾ ਹੈ ਵੀ ਤੁਸੀਂ ਕਿਉਂ ਨਹੀਂ ਚਾਹੁੰਦੇ ਕਿ 55% ਰੱਦ ਹੋਣੀ ਚਾਹੀਦੀ ਹੈ? ਕਿ ਤੁਹਾਡੇ 'ਚ ਹਿੰਮਤ ਨਹੀਂ ਹੈਗੀ ਤੁਸੀਂ master cadre 'ਚ ਸਾਡਾ ਮੁਕਾਬਲਾ ਕਰ ਸਕੋ? ਤੁਹਾਡੇ 'ਚ ਗੱਲ ਹੈਗੀ ਆ ਮੁਕਾਬਲਾ ਕਰਨ ਦੀ। ਆਹ ਵੀਡੀਓ ਅੱਜ ਮੈਂ ਪਾਈ ਸੀ ਵੀ ਸ਼ਾਰਟ ਵੀਡੀਓ ਪਾਈ ਸੀ, ਤੁਹਾਡੇ ਆਪਣੇ ਇਸ MSW study channel YouTube ਦੇ ਉੱਪਰ ਪਈ ਹੈ। ਇਹ ਵੀਡੀਓ ਦੇ ਵਿੱਚ ਕੀ ਕਿਹਾ ਗਿਆ ਸੀ ਕਿ master cadre 55% ਰੱਦ ਹੋਣ ਜਾ ਰਹੀ ਹੈ, ਇਸ ਵਾਸਤੇ ਇੱਕ ਨੋਟਿਸ ਜਾਰੀ ਹੋਣ ਜਾ ਰਿਹਾ ਜਾਂ ਨਹੀਂ ਹੋ ਰਿਹਾ, ਉਹ ਨੋਟਿਸ 55% ਨੂੰ ਰੱਦ ਕਰੇਗਾ ਜਾਂ ਨਹੀਂ ਕਰੇਗਾ। ਆਹ ਤੁਹਾਡੇ ਸਾਹਮਣੇ ਆਹ ਵੀਡੀਓ ਆ। ਇਹ ਜਿਹੜੀ ਵੀਡੀਓ, ਇਹਦਾ ਲਿੰਕ ਨਾ ਤੁਹਾਨੂੰ, ਇਹ ਵੀਡੀਓ ਬਹੁਤ ਜ਼ਰੂਰੀ ਆ ਜਿਨ੍ਹਾਂ ਦੇ 55, ਜਿਹੜੇ ਸਟੂਡੈਂਟ ਕਹਿੰਦੇ ਵੀ 55% ਰੱਦ ਹੋਵੇ, ਜਿਹੜੇ ਕਹਿੰਦੇ ਸਾਡੇ 55% ਤੋਂ ਘੱਟ ਆ, ਸਾਡੇ ਨਾਲ ਧੱਕਾ ਹੋ ਰਿਹਾ। ਕਿਉਂਕਿ ਜਦੋਂ ਤੁਸੀਂ PSTET ਲੈ ਰਹੇ ਹੋ, ਤੁਸੀਂ master cadre ਲੈ ਰਹੇ ਹੋ, ਫਿਰ 55% ਵਾਲਾ ਮੁੱਦਾ ਕੀ ਹੈ? ਆਹ ਵੀਡੀਓ ਤੁਸੀਂ ਦੇਖ ਲਓ ਵੀ ਨੋਟ ਕਰ ਲਓ, ਵੀਡੀਓ ਦੇ ਉੱਪਰ ਲਿਖਿਆ ਕੀ ਹੈ। ਇਹਦੇ ਲਿਖਿਆ ਕਿ ਆਹ ਨੋਟਿਸ master cadre 55% ਰੱਦ ਕਰੇਗਾ, ਇਹ ਲਿਖਿਆ ਹੋਇਆ। ਤੇ ਇਸ ਵੀਡੀਓ ਨੂੰ ਪਾਉਣ ਤੋਂ ਬਾਅਦ ਇਹਦੇ ਨੀਚੇ ਆਹ ਕਮੈਂਟ ਆਇਆ ਹੋਇਆ, ਆਹ ਕਮੈਂਟ ਪੜ੍ਹ ਲਓ, ਤੁਹਾਡੇ ਸਾਹਮਣੇ ਕੋਈ ਹਾਈਡ ਨਹੀਂ, ਕੁਛ ਨਹੀਂ ਬਈ। ਇਹ ਕਮੈਂਟ ਪੜ੍ਹ ਲਓ ਤੇ ਇਸ ਨੂੰ ਜਾ ਕੇ ਰਿਪਲਾਈ ਦਿਓ। ਜਿਹੜੀ ਆਹ ਵੀਡੀਓ ਆ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਵੀਡੀਓ ਦਾ ਲਿੰਕ ਕਮੈਂਟ ਬਾਕਸ 'ਚ ਪਿਆ, ਇਹ ਵੀਡੀਓ ਦਾ ਲਿੰਕ ਕਮੈਂਟ ਬਾਕਸ 'ਚ ਪਿਆ। ਮੈਂ ਇੱਥੇ ਥੋੜ੍ਹਾ ਜਿਹਾ ਮਾਫੀ ਚਾਹੁੰਦਾ, ਇੱਥੇ ਹਾਈਲਾਈਟ ਨਹੀਂ ਕਰ ਸਕਦਾ, ਪਰ ਆਹ ਕਮੈਂਟ ਪੜ੍ਹੋ। ਅਜੇ ਕੁਮਾਰ JZI, ਮਤਲਬ ਜੋ ਵੀ ਲਿਖਿਆ ਯਾਰ, ਆਈਡੀ ਜੋ ਵੀ ਮਰਜ਼ੀ ਲਿਖੀ ਆ, ਇਹ ਕਹਿੰਦੇ 55% ਵਾਲੀ ਸ਼ਰਤ ਰੱਦ ਨਹੀਂ ਹੋਣੀ ਚਾਹੀਦੀ। ਇਹ ਅਜੇ ਕੁਮਾਰ ਨੇ ਕਮੈਂਟ ਕੀਤਾ ਇਸ ਵੀਡੀਓ ਤੇ। ਇਹ ਵੀਡੀਓ ਕਿਹੜੀ ਹੈ? ਇਸ ਵੀਡੀਓ ਦਾ ਲਿੰਕ ਤੁਹਾਡੇ ਕਮੈਂਟ ਬਾਕਸ 'ਚ ਪਿਆ, ਉੱਪਰ ਹੀ ਪਿੰਨ ਕੀਤਾ ਹੋਇਆ, ਉਹ ਤੇ ਲਿੰਕ ਤੇ ਕਲਿੱਕ ਕਰੋ, ਵੀਡੀਓ ਦੇਖੋ, ਇਹਦੇ ਜਾ ਕੇ ਰਿਪਲਾਈ ਕਰੋ। ਕਿੱਥੇ ਰਿਪਲਾਈ ਕਰਨਾ ਤੁਸੀਂ? ਇਹਦੇ ਇੱਥੇ ਨੀਚੇ ਮੈਸੇਜ ਦਾ ਬਟਨ ਆਉਂਦਾ ਮੈਸੇਜ ਦਾ, ਇਹਨੂੰ ਪੁੱਛੋ ਬਈ ਤੂੰ ਕਿਉਂ ਚਾਹੁੰਦਾ ਵੀ 55% ਰੱਦ ਨਹੀਂ ਹੋਣੀ ਚਾਹੀਦੀ? ਤੇਰੇ 'ਚ ਹਿੰਮਤ ਨਹੀਂ ਹੈਗੀ master cadre ਦੇ ਪੇਪਰ 'ਚ ਬੈਠਣ ਦੀ?
ਤੂੰ ਜ਼ਿਆਦਾ ਪੜ੍ਹਿਆ ਲਿਖਿਆ, ਤੂੰ BA ਦੇ ਵਿੱਚੋਂ 60% ਆ, ਤੇਰੇ 70% ਆ, ਤੇਰੇ 100% ਆ, ਫਿਰ master cadre 'ਚ ਮੁਕਾਬਲਾ ਕਰਕੇ ਦਿਖਾ ਲੈ ਜੇ ਤੂੰ ਬਾਹਲਾ ਹੀ ਹੁਸ਼ਿਆਰ ਹੈਗਾ। ਇਸ ਚੀਜ਼ ਨੂੰ ਉਹ ਪੁੱਛੋ, ਇਸ ਬੰਦੇ ਨੂੰ ਜਾ ਕੇ ਪੁੱਛੋ, master cadre 55% BA 'ਚ ਜਿਨ੍ਹਾਂ ਦੇ ਘੱਟ ਨੰਬਰ ਹੈ, ਉਹ ਜਾ ਕੇ ਪੁੱਛੋ। ਇਹ ਵੀਡੀਓ ਦਾ ਲਿੰਕ, ਆਹ ਵੀਡੀਓ ਸ਼ਾਰਟ ਪਾਈ ਸੀ ਮੈਂ, ਇਸ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ ਤੇ ਕਮੈਂਟ ਬਾਕਸ ਤੇ ਦਿੱਤਾ ਹੋਇਆ। ਵੀਡੀਓ ਦੇ ਲਿੰਕ ਤੇ ਜਾ ਕੇ ਕਲਿੱਕ ਕਰੋ ਤੇ ਇਸ ਕਮੈਂਟ ਦੇ ਉੱਪਰ ਜਾ ਕੇ ਰਿਪਲਾਈ ਕਰੋ, ਜਿੱਥੇ ਮੈਸੇਜ ਲਿਖਿਆ। ਪਹਿਲਾਂ ਲਾਈਕ ਦਾ ਬਟਨ ਹੈ, ਫਿਰ ਡਿਸਲਾਈਕ ਹੈ, ਫਿਰ ਆਹ ਕਮੈਂਟ ਮੈਸੇਜ ਆ ਬਣਿਆ ਹੋਇਆ। ਇਹ ਤੇ ਜਾ ਕੇ ਇਹਨੂੰ ਪੁੱਛੋ, ਰਿਪਲਾਈ ਕਰੋ, ਇਹਨੂੰ ਵੀ ਪੁੱਛੋ ਵੀ ਤੂੰ ਕਿਉਂ ਚਾਹੁੰਦਾ ਵੀ 55% ਰੱਦ ਨਹੀਂ ਹੋਣੀ ਚਾਹੀਦੀ। ਜੇ ਤੇਰੇ 'ਚ ਹਿੰਮਤ ਆ, master cadre ਦੇ ਮੈਦਾਨ 'ਚ ਆ ਕੇ ਸਾਡੇ ਨਾਲ ਬੈਠ, ਪਤਾ ਲੱਗ ਜੂ ਤੂੰ 55% ਤੋਂ ਘੱਟ ਵਾਲਾ ਕਿ ਅਸੀਂ 55% ਤੋਂ ਘੱਟ ਵਾਲੇ ਆ। ਠੀਕ ਹੈ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਉਹਨਾਂ ਸਟੂਡੈਂਟਾਂ ਵਾਸਤੇ ਆ ਜਿਹੜੇ ਕਿ ਆਪਣੇ ਮਾਂ ਪਿਓ ਦੇ ਸੁਪਨੇ ਸਾਕਾਰ ਕਰਨਾ ਚਾਹੁੰਦੇ ਆ ਤੇ ਜਿਹੜੇ ਉਹਨਾਂ ਵਾਸਤੇ ਹੈ ਸਪੈਸ਼ਲ, ਕਹਿਣ ਦਾ ਮਤਲਬ ਹੀ ਹੈ ਨਾ, ਜਿਹੜੇ ਕਿ ਮਿਹਨਤ ਨਾਲ, ਜਿਹੜੇ ਹਾਰਡ ਵਰਕ ਨਾਲ ਅੱਗੇ ਵਧਣਾ ਚਾਹੁੰਦੇ ਆ। ਸੋ ਸ਼ੇਅਰ ਕਰੋ ਵੀ, ਲਾਈਕ ਕਰੋ। ਧੰਨਵਾਦ, thank you. ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।